ਬਟਾਲਾ ਪੁਲਿਸ ਵੱਲੋਂ ਪਿੰਡਾਂ ਵਿੱਚ ਨਸ਼ੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਕਾਸੋ ਆਪਰੇਸ਼ਨ। ਬਟਾਲਾ ਦੇ ਪਿੰਡ ਸ਼ੇਖੂਪੁਰਾ 'ਚ ਕਾਸੋ ਆਪਰੇਸ਼ਨ ਤਹਿਤ ਅਚਨਚੇਤ ਰੇਡ ਕੀਤੀ ਗਈ। ਉੱਥੇ ਐਸਐਸਪੀ ਬਟਾਲਾ ਸੋਹਿਲ ਕਾਸਮ ਮੇੜ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦਾ ਨਸ਼ਿਆਂ ਖਿਲਾਫ ਕੀਤੇ ਜਾ ਰਹੇ ਵੱਡੇ ਐਕਸ਼ਨ ਤਹਿਤ ਇਹ ਕਾਸੋ ਆਪਰੇਸ਼ਨ ਹਨ ਤੇ ਉਹਨਾਂ ਦਾ ਮਕਸਦ ਹੈ ਕਿ ਇਸ ਨਸ਼ੇ ਦਾ ਕਾਲਾ ਧੰਦਾ ਕਰਨ ਵਾਲਿਆਂ ਨੂੰ ਕਾਬੂ ਕਰ ਉਹਨਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤਾਂ ਅਸੀਂ ਬੇਸਿਕਲੀ ਸ਼ੇਖੂਪੁਰਾ ਆਏ ਹੋਏ ਨੇ, ਤਾਂ ਇੱਥੇ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਗਾਂਧੀ ਕੈਂਪ ਬਟਾਲੇ 'ਚ ਹੈਗਾ, ਇੱਕ ਡਰੱਗ ਹੌਟਸਪੌਟ ਉਹ ਵੀ ਮੰਨਿਆ ਜਾਂਦਾ ਹੈ, ਉੱਥੇ ਵੀ ਅਸੀਂ ਕਰ ਰਹੇ ਨੇ। ਤਾਂ ਕਾਫੀ ਸੁਧਾਰ ਹੈਗਾ। ਇਹ ਸਾਡਾ ਵੀ ਇੱਕ ਇਹ ਕੋਸ਼ਿਸ਼ ਹੈ ਕਿ ਸੀਨੀਅਰ ਅਫਸਰਸ ਆਪ ਆ ਕੇ ਇੱਥੇ ਜਿਹੜੇ ਐਕਚੁਅਲੀ ਗਰਾਊਂਡ ਤੇ ਜਿਹੜੇ ਲੋਕੀ ਹੈ, ਉਹਨਾਂ ਦੇ ਨਾਲ ਅਸੀਂ ਇੰਟਰੈਕਸ਼ਨ ਕਰਦੇ ਹੈ ਕਿ ਅਸਲ ਦੇ ਵਿੱਚ ਕਿੰਨਾ ਫਰਕ ਪੈ ਗਿਆ। ਉਹ ਸਾਨੂੰ ਜੈਨੂਅਨ ਓਨੈਸਟ ਫੀਡਬੈਕ ਲੋਕਾਂ ਵੱਲੋਂ ਆਉਂਦਾ ਹੈ, ਤਾਂ ਉਹ ਇੱਕ ਸਾਡਾ ਇਨੀਸ਼ੀਏਟਿਵ ਹੈ, ਸਾਡੀ ਇੱਕ ਪਹਿਲ ਹੈ। ਬਾਕੀ ਜਿਹੜੇ ਲੋਕੀ ਕੰਮ ਕਰਦੇ ਹੈ, ਉਹਨਾਂ ਲਈ ਇੱਕ ਡੈਟਰੈਂਸ ਹੁੰਦਾ ਹੈ ਕਿ ਪੁਲਿਸ ਦੀ ਨਿਗਾਹ ਹੈ, ਤਾਂ ਨਾਲ ਦੇ ਨਾਲ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਵੀ ਹੈ ਸਾਡਾ ਇੱਕ। ਤਾਂ ਇੱਥੇ ਅਸੀਂ ਹੁਣ ਥੋੜਾ ਜ਼ਿਆਦਾ ਫੋਕਸ ਕਰ ਰਹੇ ਨੇ। ਇੱਥੇ ਵੀ ਕਾਫੀ ਸੁਧਾਰ ਹੋਇਆ ਹੈ, it is much better now. ਜਿਹੜਾ ਪਬਲਿਕ ਦੇ ਨਾਲ ਸਾਡੀ ਗੱਲ ਵੀ ਹੁੰਦੀ ਹੈ, ਤਾਂ ਉਹ ਉਸ ਤਰ੍ਹਾਂ ਦਾ ਫੀਡਬੈਕ ਆ ਰਿਹਾ ਸੀਗਾ। ਤਾਂ ਥੋੜਾ ਬਹੁਤ ਜਿਹੜਾ ਵੀ ਹੁੰਦਾ ਹੈ, ਤਾਂ ਉਹਨੂੰ ਟੋਟਲੀ ਐਲੀਮੀਨੇਟ ਕਰਨ ਲਈ ਅਸੀਂ ਫਿਰ ਇੱਥੇ ਕਾਸੋ ਆਪਰੇਸ਼ਨ ਉਹਦਾ ਜਿਹੜੇ ਪ੍ਰੋਵੀਜ਼ਨਸ ਹੈ ਐਨਡੀਪੀਐਸ ਐਕਟ ਦੇ ਤਹਿਤ ਹੈ, 68F ਦੇ ਵਿੱਚ ਅਸੀਂ ਜਿਹੜੇ ਨਸ਼ਾ ਤਸਕਰ ਹੈ ਕਮਰਸ਼ੀਅਲ ਕੁਆਂਟੀਟੀ ਵਾਲੇ, ਉਹਨਾਂ ਦੀ ਪ੍ਰਾਪਰਟੀ ਫਰੀਜ਼ ਕਰਦੇ ਹੈ। ਤਾਂ ਇਹਦੇ ਵਿੱਚ ਕਰੀਬਨ 110 ਜਿਹੜੇ ਤਸਕਰ ਹੈ, ਉਹਨਾਂ ਦੀ ਅਸੀਂ ਪ੍ਰਾਪਰਟੀ ਫਰੀਜ਼ ਕਰ ਚੁੱਕੇ ਨੇ, ਜਿਹਦੀ ਮਾਲੀਅਤ ਕਰੀਬਨ 35 ਕਰੋੜ ਦੀ ਹੈਗੀ। ਤਾਂ ਹਜੇ ਵੀ ਕਾਫੀ ਸਾਰੇ ਸਾਡੇ ਪ੍ਰਪੋਜ਼ਲਸ ਹੈ, ਇਨ ਪਾਈਪਲਾਈਨ ਹੈ, ਕਿਉਂਕਿ ਇਹਨਾਂ ਦਾ ਜਿਹੜਾ ਅਪਰੂਵਲ ਹੈ, it comes from competent authority, Delhi ਤੋਂ ਆਂਦਾ ਹੈ। ਡਾਕੂਮੈਂਟੇਸ਼ਨ ਦੀ ਲੋੜ ਹੁੰਦੀ ਹੈ ਪ੍ਰੋਪਰ, ਮਤਲਬ ਹਰ ਇੱਕ ਚੀਜ਼ ਦਾ ਉਹ ਡਾਕੂਮੈਂਟੇਸ਼ਨ ਐਂਡ ਸਬਸਟੈਂਸ਼ੀਏਟ ਹਰ ਇੱਕ ਚੀਜ਼ ਕਰਨੀ ਪੈਂਦੀ ਹੈ ਕਿ multi tier level documentation check ਉਹਦੀ ਹੋ ਜਾਂਦੀ ਹੈ। ਬਟ ਸਾਡੀ ਟੀਮ ਇਹਦੇ ਵਿੱਚ ਲੱਗੀ ਹੈ, ਲੀਗਲ ਐਕਸਪਰਟ ਸਾਡੇ ਇਸ ਕੰਮ ਤੇ ਲੱਗੇ ਹੋਏ ਨੇ। ਤਾਂ ਜਿਹੜਾ ਵੀ ਪ੍ਰਪੋਜ਼ਲ ਅਸੀਂ ਭੇਜਦੇ ਹੈ, almost we have 100% success rate in that. ਕਈ ਵਾਰੀ ਫੀਡਬੈਕ ਸਾਨੂੰ ਕਾਫੀ ਚੰਗਾ ਆ ਰਿਹਾ ਲੋਕਾਂ ਵੱਲੋਂ। ਅਸੀਂ ਵੀ ਇੰਟਰੈਕਟ ਕਰਦੇ ਹੈ ਲੋਕਾਂ ਨਾਲੋਂ। ਜਦੋਂ ਤੋਂ ਪੰਜਾਬ ਸਰਕਾਰ ਦੀ ਮੁਹਿੰਮ ਸਟਾਰਟ ਹੋਈ ਹੈ, ਉਸ ਤੋਂ ਬਾਅਦ there is quite positive feedback and importantly ਲੋਕੀ ਹੁਣ ਜਿੱਥੇ ਹੁੰਦਾ ਵੀ ਹੈ, ਦੇ ਕਮ ਫਾਰਵਰਡ, ਤਾਂ ਉਹ ਰਿਪੋਰਟ ਕਰਦੇ ਹੈ। ਤਾਂ ਉਸੇ ਤਹਿਤ ਹੀ ਜਿਵੇਂ ਸੇਫ ਪੰਜਾਬ ਪਲੇਟਫਾਰਮ ਵੀ ਹੈਗਾ, ਉਹ 'ਚ ਕਰੀਬਨ 170 ਅਸੀਂ ਮੁਕੱਦਮੇ ਦਰਜ ਕਰ ਲਏ ਹੈਗੇ ਨੇ। ਇਸ ਤੋਂ ਇਲਾਵਾ ਵੀ now people are very open to it. ਉਹ ਮੈਨੂੰ ਵੀ ਟਿਪਸ ਆਉਂਦੀਆਂ ਹੈ ਜਾਂ ਬਾਕੀ ਸੀਨੀਅਰ ਅਫਸਰਸ ਨੂੰ ਵੀ ਆਉਂਦੀਆਂ ਹੈ, ਐਂਡ we make sure ਕਿ ਜਿੱਥੇ ਆ ਜਾਂਦੀ ਹੈ ਤਾਂ ਲੋਕਾਂ ਨੂੰ ਉਹ ਨਹੀਂ ਹੋਣਾ ਚਾਹੀਦਾ ਕਿ ਫਿਰ ਉਸ ਟਿਪ ਤੇ ਕੋਈ ਅਸਰ ਨਹੀਂ ਹੋਇਆ। We make sure to take action on that.
Punjab ਭਰ ਵਿੱਚ ਪੰਜਾਬ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਚਲਦੇ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਵਿੱਚ ਵੱਡੀ ਕਾਮਯਾਬੀ ਮਿਲੀ। ਨਸ਼ਾ ਖਤਮ ਕਰਨ ਲਈ ਚਲਾਈ ਮੁਹਿੰਮ ਨੇ ਵੱਡੀਆਂ ਕਾਮਯਾਬੀਆਂ ਹਾਸਲ ਕੀਤੀਆਂ। ਕਮਿਸ਼ਨਰ ਪੁਲਿਸ ਦੇ ਅੰਕੜਿਆਂ ਮੁਤਾਬਿਕ 1 ਜਨਵਰੀ ਤੋਂ ਹੁਣ ਤੱਕ ਕੁੱਲ 863 ਕੇਸ ਐਨਡੀਪੀਐਸ ਐਕਟ ਅਧੀਨ ਦਰਜ ਕੀਤੇ ਗਏ। ਇਸ ਦੌਰਾਨ 1655 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ 190 ਕਿਲੋ 905 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਇਸ ਦੇ ਨਾਲ ਹੀ 2 ਕਰੋੜ 68 ਲੱਖ ਰੁਪਏ ਤੋਂ ਵੱਧ ਡਰੱਗ ਮਨੀ ਵੀ ਕਬਜ਼ੇ ਵਿੱਚ ਆਈ ਹੈ।
ਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਗਈ ਸੀ ਸਾਡੇ ਮਾਨਯੋਗ ਡੀਜੀ ਸਾਹਿਬ ਦੇ ਆਰਡਰ ਨਾਲ। 14 ਬੰਦੇ ਉਹ 'ਚ ਗ੍ਰਿਫਤਾਰ ਹੋਏ ਆ। ਹੀਰੋਇਨ ਦੀ ਰਿਕਵਰੀ ਹੈ, ਡਰੱਗ ਮਨੀ ਹੈ ਔਰ ਇਸ ਤੋਂ ਇਲਾਵਾ ਨਜਾਇਜ਼ ਸ਼ਰਾਬ ਦੇ ਐਕਸਾਈਜ਼ ਐਕਟ ਦੇ ਤਿੰਨ ਪਰਚੇ ਹੈ, ਤਿੰਨ ਹੀ ਬੰਦੇ ਅਰੈਸਟ ਹੋਏ ਹੈ। ਸ਼ਰਾਬ ਦੀ ਰਿਕਵਰੀ ਕੀਤੀ ਗਈ ਹੈ। ਇੱਕ ਸਟੋਲਨ ਜਿਹੜੀ ਐਕਟਿਵਾ ਹੈ, ਉਹ ਬਰਾਮਦ ਕੀਤੀ ਗਈ ਹੈ ਔਰ ਦੋ ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ, ਜਿਹੜੇ ਸ਼ੱਕੀ ਘੁੰਮਦੇ ਮਿਲੇ ਹੈ। ਜਿਹੜਾ ਕੈਸੋ ਹੈ, ਉਹ ਗੇਟ ਹਕੀਮਾਂ ਥਾਣੇ 'ਚ, ਸੁਲਤਾਨਵਿੰਡ ਥਾਣੇ 'ਚ, ਸਦਰ ਆਪਾਂ 88 ਫੁੱਟ ਰੋਡ ਦੇ ਉੱਤੇ ਖੜੇ ਹੀ ਆ, ਸਿਵਲ ਲਾਈਨ 'ਚ, ਰਣਜੀਤ ਐਵਨਿਊ, ਕੰਟੋਨਮੈਂਟ, ਛੇਹਰਟਾ, ਏ ਡਿਵੀਜ਼ਨ ਤੇ ਮਕਬੂਲਪੁਰਾ, ਇਹਨਾਂ ਸਾਰੇ ਏਰੀਏ ਦੇ ਵਿੱਚ ਜਿਹੜਾ ਕੈਸੋ ਕੀਤਾ ਗਿਆ ਔਰ ਸੀਨੀਅਰ ਆਫੀਸਰਸ ਨੇ ਇਹਨਾਂ ਦੇ ਵਿੱਚ ਭਾਗ ਲਿਆ। ਡੀਸੀਪੀ ਰੈਂਕ ਦੇ ਆਫੀਸਰ ਮੇਰੇ ਨਾਲ ਨੇ, DCP law and order Harpal ਜੀ, ਸਾਡੇ ਏਡੀਸੀਪੀ ਨੀਰਜ, ਸਾਡੇ ਏਸੀਪੀ ਲੋਕਲ ਐਸਐਚਓ ਰਣਜੀਤ ਐਵਨਿਊ ਦੇ ਐਸਐਚਓ ਰੋਬਿਨ, ਇਹ ਸਾਰੇ ਨੇ ਇੱਥੇ ਹਾਜ਼ਰ ਨੇ, ਸੋ that ਘੇਰਾ ਪਾ ਕੇ ਕੀਤਾ ਗਿਆ। ਔਰ ਪਬਲਿਕ ਤੋਂ ਵੀ ਅਸੀਂ ਪੁੱਛਿਆ, ਜਿਹੜੀਆਂ ਇੱਕ ਦੋ ਗੱਲਾਂ ਓਟ ਸੈਂਟਰ ਦੀਆਂ ਪਬਲਿਕ ਨੇ ਮੇਰੇ ਧਿਆਨ 'ਚ ਲਿਆਈਆਂ, ਉਹ ਹੈਲਥ ਡਿਪਾਰਟਮੈਂਟ ਨਾਲ ਅਸੀਂ ਜ਼ਰੂਰ ਟੇਕ ਅਪ ਕਰਾਂਗੇ।
ਸਰ, 88 ਫੁੱਟ ਏਰੀਆ ਮੁਸਤਫਾਬਾਦ ਕਾਫੀ ਨਸ਼ੇ ਦਾ ਗੜ੍ਹ ਹੈਗਾ ਜੀ। ਸਰ, ਅੱਜ ਕੁਝ ਉਹਨਾਂ ਨੂੰ ਅਲਰਟ ਕੀਤਾ ਗਿਆ ਜੀ ਨਸ਼ਾ ਲੈ ਕੇ?
ਦੇਖੋ, ਇਹ ਆਪਾਂ ਕਰਦੇ ਹੀ ਰਹਿੰਦੇ ਹਾਂ ਟਾਈਮ ਟੂ ਟਾਈਮ ਔਰ ਤਾਂ ਹੀ ਇਹਨੂੰ ਚੂਜ਼ ਕੀਤਾ ਜਾਂਦਾ ਸੋ that ਜਿੱਥੇ ਮੇਨ ਗੜ੍ਹ ਹੋਵੇ, ਉੱਥੇ ਹੀ ਕਾਰਵਾਈ ਕਰਨ ਦਾ ਫਾਇਦਾ ਹੈ ਤੇ ਪੁਲਿਸ ਪ੍ਰੈਜ਼ੈਂਸ ਨਾਲ, ਪੁਲਿਸ ਦੀ ਚੈਕਿੰਗ ਨਾਲ ਨੈਚੁਰਲੀ ਫਰਕ ਪੈਂਦਾ ਹੈ।
ਅੱਛਾ ਸਰ, ਰਿਕਵਰੀ ਹੋਈ ਸਰ ਅੱਜ ਕੋਈ ਕਿੰਨੀ ਟੋਟਲ?
ਹਾਂਜੀ, ਮੈਂ ਦੱਸਿਆ ਜੀ ਤੁਹਾਨੂੰ, ਭੇਜ ਵੀ ਦਿੰਨੇ ਆ। ਅਸੀਂ 14 ਬੰਦੇ ਗ੍ਰਿਫਤਾਰ ਕੀਤੇ ਐਨਡੀਪੀਐਸ ਐਕਟ ਸਾਰੇ ਕਮਿਸ਼ਨਰੇਟ 'ਚ ਤੇ 234 ਗ੍ਰਾਮ ਕੋਈ ਹੀਰੋਇਨ ਹੈ, ਡਰੱਗ ਮਨੀ ਹੈਗੀ 6720 ਰੁਪਏ ਤੇ ਇਲਿਸਿਟ ਲਿਕਰ ਹੈ 110 ਬੋਤਲਾਂ। ਤਿੰਨ ਬੰਦੇ ਐਕਸਾਈਜ਼ ਐਕਟ 'ਚ ਵੀ ਅਰੈਸਟ ਹੋਏ ਆ।
ਸਰ, ਹੋਰ ਥੱਲੇ ਇਹਨੂੰ ਹੋਰ ਆਪਰੇਸ਼ਨ ਕਰਨ ਵਾਸਤੇ ਕੀ ਕੀਤਾ ਜਾ
ਦੇਖੋ, ਸਭ ਤੋਂ ਮੇਨ ਗੱਲ ਹੈ, ਜ਼ਰੂਰੀ ਹੈ ਕਿ ਸੋਸ਼ੋ ਇਕਨੋਮਿਕ ਪ੍ਰੋਬਲਮ ਵੀ ਨਾਲ ਨਾਲ ਹੈ। ਲੋਕਾਂ ਨੂੰ ਕਿਸੇ ਕੰਮ 'ਚ ਲੱਗਣਾ ਵੀ ਪਏਗਾ, ਘਰਦਿਆਂ ਨੂੰ ਵੀ ਨਾਲ ਕਰਨਾ ਪੈਣਾ ਹੀ ਹੈ ਗੱਲ ਕਿ ਬੱਚਿਆਂ ਨੂੰ ਮੋਟੀਵੇਟ ਕਰੀਏ। ਜਿਹੜਾ ਵਿਹਲਾ ਰਹਿ ਕੇ ਜਲਦੀ ਪੈਸੇ ਕਮਾਉਣ ਵਾਲੀ ਗੱਲ ਹੈ ਨਾ, ਉਸ ਚੋਂ ਮਾਰ ਜ਼ਿਆਦਾ ਖਾ ਰਹੇ ਹਾਂ ਆਪਾਂ। ਜਿਹੜਾ ਐਟੀਟਿਊਡ ਹੈ, ਮਿਹਨਤ ਛੱਡ ਗਏ ਆ ਸਾਡੇ, ਤੇ ਇਸ ਕਰਕੇ ਮੇਨ ਉਸ ਗੱਲ ਦੇ ਉੱਤੇ ਹੀ ਸਾਰੇ ਬਾਕੀ ਡਿਪਾਰਟਮੈਂਟਸ ਵੀ ਲੱਗੇ ਹੋਏ ਆ, ਸਾਰੀ ਗਵਰਨਮੈਂਟ ਦਾ ਹੀ ਜ਼ੋਰ ਇਸ ਗੱਲ ਤੇ ਲੱਗਿਆ। ਸੋ ਇਹ ਮੇਨਲੀ ਆਪਾਂ ਨੂੰ ਘਰਾਂ ਦੇ ਵਿੱਚ ਪਰਿਵਾਰਾਂ ਨੂੰ ਵੀ ਨਾਲ ਆਪਣੇ ਨਾਲ ਇਕਜੁੱਟ ਹੋ ਕੇ ਕੰਮ ਕਰਨਾ ਪਏਗਾ। ਇਨਫੋਰਸਮੈਂਟ, ਸਪਲਾਈ ਚੇਨ ਅਸੀਂ ਤੋੜ ਰਹੇ ਹਾਂ, ਕਰ ਰਹੇ ਹਾਂ। ਤੁਹਾਨੂੰ ਪਤਾ ਜੇ ਹੁਣ ਆਪਾਂ 1 ਜਨਵਰੀ ਤੋਂ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ, 190 ਕਿਲੋ ਅਸੀਂ ਹੀਰੋਇਨ ਫੜ ਚੁੱਕੇ ਹਾਂ। ਬੇਸਿਕ ਗੱਲ ਹੈ ਕਿ ਜਦੋਂ ਉਹਦੀ ਡਿਮਾਂਡ ਵੀ ਨਾਲ ਨਾਲ, ਇਲਾਜ ਵਾਸਤੇ ਵੀ ਦਾਖਲ ਇੰਨੇ 2000 ਤੋਂ ਉੱਪਰ ਬੰਦੇ ਆਪਾਂ ਕਰਾਤੇ ਆ, ਸੋ ਉਹਦੇ 'ਚ ਸਾਰੀਆਂ ਕਈ ਫੈਕਟਰਸ ਇਕੱਠੇ ਹੋਣਗੇ ਤੇ ਤਾਂ ਇਹ ਜਿਹੜੀ ਗੱਲ ਹੈ, ਕਿਉਂਕਿ ਬੱਚਿਆਂ ਨੂੰ ਕਿਸੇ ਕੰਮ ਵੱਲ ਡਾਇਰੈਕਸ਼ਨ ਦੇਣੀ ਬੜੀ ਜ਼ਰੂਰੀ ਹੈ ਔਰ ਮਾਂ-ਬਾਪ ਨੂੰ ਵੀ ਇਹ ਚਾਹੀਦਾ ਕਿ ਜਿੱਦਾਂ ਹੁਣ ਘਰੋਂ ਆਪਾਂ ਪੈਸੇ ਲੈ ਕੇ ਬੱਚਾ ਜਾਂਦਾ ਜਾਂ ਟੂ ਵੀਲਰ ਲੈ ਕੇ ਜਾਂਦਾ, ਉਹਨੂੰ ਥੋੜ੍ਹਾ ਟੋਕਣ। ਜਦੋਂ ਕੰਮ ਹੀ ਨਹੀਂ ਕਰਦਾ ਤਾਂ ਉਹਨੂੰ ਆਪਾਂ ਕਾਹਦੇ ਵਾਸਤੇ ਸਵਾਰੀਆਂ ਲੈ ਕੇ ਦਿੰਦੇ ਹਾਂ?
ਸਰ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਡਿਮਾਂਡ ਵੱਧਦੀ ਜਾ ਰਹੀ ਲਗਾਤਾਰ, ਤੁਸੀਂ ਦੇਖੋ ਕਿ।
ਨਹੀਂ ਦੇਖੋ, ਡਿਮਾਂਡ ਤਾਂ ਇਸ ਤਰ੍ਹਾਂ ਹੈ ਨਾ ਜੀ, ਜਿਹੜੇ ਬੰਦਾ ਪੇਸ਼ੈਂਟ ਹੈ, ਹੁਣ ਓਟ ਸੈਂਟਰ ਦੀਆਂ ਫਿਗਰਸ ਅਸੀਂ ਦੇਖੀਆਂ, ਓਟ ਸੈਂਟਰ 'ਚ ਬਹੁਤ ਸਾਰੇ ਲੋਕੀ ਵੱਧ ਗਏ ਹੈ। ਡੀ ਐਡਿਕਸ਼ਨ ਸੈਂਟਰਾਂ 'ਚ ਪੁਲਿਸ ਨੇ 2100 ਬੰਦਾ ਤਾਂ ਅਸੀਂ ਦਾਖਲ ਕਰਾਤਾ।
ਸਰ, ਬੱਚਿਆਂ ਦੇ ਨਸ਼ਾ ਵਿਕਦਾ ਦਿਨ ਵੇਲੇ ਸਰ।
ਨਹੀਂ, ਜਿਹੜਾ ਵਿਕਦਾ ਹੈ ਜਾਂ ਨਹੀਂ, ਉਸੇ ਕਰਕੇ ਤਾਂ ਅਸੀਂ ਆਪਾਂ ਜਿਹੜੇ ਪੁਲਿਸ ਇਨਫੋਰਸਮੈਂਟ ਕਰਦੀ ਹੈ ਤੁਹਾਡੇ ਸਾਹਮਣੇ। ਹੁਣ ਟੋਟਲ ਜੇ ਆਪਾਂ ਅੰਮ੍ਰਿਤਸਰ ਕਮਿਸ਼ਨਰੇਟ ਦੀ ਗੱਲ ਕਰੀਏ, 1655 ਬੰਦਾ ਅਰੈਸਟ ਹੋ ਚੁੱਕਿਆ। It is almost 2000 ਦੇ ਨੇੜੇ ਹੋ ਗਿਆ। ਸੋ ਜਿਹੜਾ ਵੀ ਬੰਦਾ ਆਪਾਂ ਸਪੇਅਰ ਨਹੀਂ ਕੀਤਾ ਜਾ ਰਿਹਾ, ਪਰ ਮੈਂ ਤੁਹਾਨੂੰ ਜਿਹੜੀ ਗੱਲ ਕਹਿ ਰਿਹਾ, ਸ਼ਾਇਦ ਤੁਸੀਂ ਉਹਨੂੰ ਨਹੀਂ ਫੋਲੋ ਕਰ ਸਕ ਰਹੇ ਉਸ ਡੈਪਥ ਨਾਲ, ਕਿ ਆਪਾਂ ਇਹਨੂੰ ਪਰਿਵਾਰਕ ਇੱਕ ਮੁਹਿੰਮ ਬਣਾਉਣਾ ਬਹੁਤ ਜ਼ਰੂਰੀ ਹੈ, ਸਮਾਜਿਕ ਮੁਹਿੰਮ ਵੀ ਬਣਾਉਣੀ ਬਹੁਤ ਜ਼ਰੂਰੀ ਹੈ। ਇਕੱਲੀ ਪੁਲਿਸ ਦੇ ਇਨਫੋਰਸਮੈਂਟ ਨਾਲ ਇਹ ਗੱਲ ਨਹੀਂ ਹੋਏਗੀ। ਬੱਚਿਆਂ ਦੇ ਅੰਦਰ ਉਹਨਾਂ ਦਾ ਇਲਾਜ ਵੀ ਕਰਾ ਰਹੇ ਹਾਂ, ਉਹਨਾਂ ਨੂੰ ਮੋਟੀਵੇਟ ਵੀ ਕਰ ਰਹੇ ਹਾਂ, ਪਰ ਮਾਂ-ਬਾਪ ਨੂੰ ਬਡੀ ਜਿਹੜਾ ਗਰੁੱਪ ਬਣਿਆ ਸੀ, ਨਾਲ ਦੇ ਜਿਹੜੇ ਪੀਅਰ ਪ੍ਰੈਸ਼ਰ ਹੈ, ਜਿਹਨੇ ਪੰਜ ਬੱਚੇ ਹੈ, ਜੇ ਉਹ ਬੱਚੇ ਨਾਲ ਦੇ ਇੱਕ ਦੂਜੇ ਬਾਰੇ ਰਿਪੋਰਟ ਕਰਨ, ਉਹਨਾਂ ਨੂੰ ਸਮਝਾਉਣ, ਉਹਦਾ ਫਰਕ ਪਏਗਾ ਅਲਟੀਮੇਟਲੀ। ਸਾਡਾ ਜਿਹੜਾ ਕੰਮ ਹੈ ਅਸੀਂ ਕਰੀ ਜਾ ਰਹੇ ਹਾਂ। ਸੋ ਇਹ ਸਮਾਜਿਕ ਤੌਰ ਤੇ ਇਹਨੂੰ ਪਰਿਵਾਰਕ ਤੌਰ ਤੇ ਆਪਾਂ ਨੂੰ ਲੈਣਾ ਬਹੁਤ ਜ਼ਰੂਰੀ ਹੈ।
ਸਰ, ਪਹਿਲਾਂ ਜਿਹੜੀਆਂ
ਜਲੰਧਰ ਵਿੱਚ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਲਗਾਤਾਰ ਤਸਕਰਾਂ ਖਿਲਾਫ ਕਾਰਵਾਈਆਂ ਕੀਤੀਆਂ ਜਾ ਰਹੀਆਂ ਤੇ ਜਲੰਧਰ ਦੇ ਤਾਨਕੀਆ ਮੁਹੱਲਾ ਵਿੱਚ ਭਾਰੀ ਫੋਰਸ ਦੇ ਨਾਲ ਛਾਪੇਮਾਰੀ ਕੀਤੀ ਗਈ ਤੇ ਆਲਾ ਅਧਿਕਾਰੀਆਂ ਨੇ ਦੱਸਿਆ ਕਿ ਸ਼ੱਕੀ ਲੋਕਾਂ ਦੀ ਲਿਸਟ ਬਣਾਈ ਗਈ ਹੈ।
जी मैडम, आज कासो ऑपरेशन के बारे में बता दीजिए, कितनी जगह पर जो है सर्च अभियान चलाए गए?
ਜੀ, ਸੋ ਯੁੱਧ ਨਸ਼ਿਆਂ ਵਿਰੁੱਧ ਦੇ ਅਧੀਨ ਜੋ ਵੱਖੋ ਵੱਖਰੀਆਂ ਕਾਰਵਾਈਆਂ ਪੂਰੇ ਪੰਜਾਬ ਸਟੇਟ 'ਚ ਕਰਾਈਆਂ ਜਾ ਰਹੀਆਂ ਹਨ, ਜਲੰਧਰ ਕਮਿਸ਼ਨਰੇਟ ਪੁਲਿਸ ਨੇ ਉਸੇ ਦੀ ਲਗਾਤਾਰਤਾ ਦੇ ਵਿੱਚ ਅੱਜ ਧਾਨਕੀਆਂ ਮੁਹੱਲੇ ਦੇ ਵਿੱਚ ਮੇਰੀ ਸੁਪਰਵਿਜ਼ਨ ਦੇ ਅਧੀਨ ਤੇ ਇਹ ਤੋਂ ਇਲਾਵਾ 10 ਹੋਰ ਥਾਵਾਂ ਤੇ ਵੱਖੋ ਵੱਖਰੇ ਅਫਸਰਾਂ ਦੀ ਸੁਪਰਵਿਜ਼ਨ ਦੇ ਅਧੀਨ ਉਸ ਏਰੀਆ ਦੀ ਕੋਰਡਨ ਐਂਡ ਸਰਚ ਕਰਾਈ ਜਾ ਰਹੀ ਹੈ। ਸੋ ਸਾਡਾ ਮੇਨ ਮਕਸਦ ਇਹ ਸੀ ਕਿ ਵੀ ਅਚਨਚੇਤ ਇੱਕ ਟਾਈਮ ਡਿਸਾਈਡ ਕਰਕੇ ਉਹਨਾਂ ਏਰੀਆਜ਼ ਦੀ ਜਿੱਥੋਂ ਸਾਨੂੰ ਸੇਫ ਪੰਜਾਬ ਦੀ ਟਿਪ ਲਾਈਨਸ ਤੋਂ ਤੇ ਪਬਲਿਕ ਦੇ ਨਾਲ ਇੰਟਰੈਕਸ਼ਨ ਚੋਂ ਨਸ਼ਾ ਵੇਚਣ ਦੀ ਕੋਈ ਵੀ ਸਾਨੂੰ ਸ਼ਿਕਾਇਤ ਆਉਂਦੀ ਹੈ, ਉਹਨਾਂ ਏਰੀਆ ਨੂੰ ਡੋਮੀਨੇਟ ਕਰਕੇ ਉੱਥੇ ਇੱਕ ਵਾਰੀ ਰੇਡ ਕਰਾ ਕੇ ਚੈੱਕ ਕਰਾਇਆ ਜਾਏ। ਸੋ ਇਸੇ ਅਧੀਨ ਇਸ ਮੁਹੱਲੇ ਦੇ ਵਿੱਚ ਮੇਰੇ ਵੱਲੋਂ ਸਮੇਤ Joint CP, ACP Central and Additional DCP 1 ਦੇ ਨਾਲ ਇੱਥੇ ਚੈਕਿੰਗ ਕੀਤੀ ਗਈ। ਸੋ ਸਾਡੇ ਇੱਥੇ ਜਿਹੜੇ ਤੁਸੀਂ ਵੀ ਨਾਲ ਜਿਵੇਂ ਦੇਖਿਆ ਕਿ ਜੋ ਸਾਡੇ ਇੱਥੋਂ ਮੇਨ ਪੈਡਲਰ ਸੀਗੇ, ਜਿਨ੍ਹਾਂ ਦੀ ਬਾਰ-ਬਾਰ ਸਾਨੂੰ ਸ਼ਿਕਾਇਤਾਂ ਆਉਂਦੀਆਂ ਸੀ, ਉਸ ਤੇ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੋਈ ਹੈ ਤੇ ਉਹਨਾਂ ਦੇ ਵਿੱਚੋਂ ਸਾਨੂੰ ਕੋਈ ਵੀ ਅਜੇ ਆਪਣੀ ਰਿਹਾਇਸ਼ ਤੇ ਇੱਥੇ ਨਹੀਂ ਮਿਲਿਆ ਹੈ। ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕਾਰਵਾਈਆਂ ਕੀਤੀਆਂ ਜਾ ਚੁੱਕੀਆਂ।
ਅੱਜ ਕੁਝ ਮਿਲਿਆ, ਕੋਈ ਸਮਾਨ ਵਗੈਰਾ ਜਾਂ?
ਤੇ ਜੀ, ਹੁਣ ਤੱਕ ਬਹੁਤ ਡਿਟੇਲਸ ਅਸੀਂ ਤੁਹਾਡੇ ਨਾਲ ਸ਼ਾਮ ਨੂੰ ਇੱਕ ਵਾਰ ਸ਼ੇਅਰ ਕਰ ਲਾਂਗੇ, ਬਟ ਜੋ ਹੁਣ ਤੱਕ ਸਾਡੇ ਸਾਹਮਣੇ ਆਇਆ ਹੈ, ਸੋ ਉਸ ਦੇ ਵਿੱਚ ਅਸੀਂ 4 ਤੋਂ 5 FIRs ਫਿਲਹਾਲ ਰਜਿਸਟਰ ਕਰ ਰਹੇ ਹਾਂ, ਜੋ ਵੱਖੋ ਵੱਖਰੇ ਥਾਣਿਆਂ 'ਚ ਹੈ, ਸਿਰਫ ਇੱਥੋਂ ਦੀ ਹੀ ਨਹੀਂ। ਸੋ ਜਿਹਦੇ ਵਿੱਚ ਸਾਨੂੰ ਦੋਸ਼ੀਆਂ ਤੋਂ ਰਿਕਵਰੀ ਵੀ ਹੋਈ ਹੈ ਤੇ ਹੋਰ ਡਿਟੇਲਸ ਅਸੀਂ ਤੁਹਾਡੇ ਨਾਲ ਸ਼ਾਮ ਤੱਕ ਸ਼ੇਅਰ
ਤੇ ਕਿਹੜੀ ਕਿਹੜੀ ਜਗ੍ਹਾ ਤੇ ਉੱਪਰ ਜਿਹੜੀ ਅੱਜ ਸਰਚ ਅਭਿਆਨ ਚਲਾਇਆ ਜਾ ਰਿਹਾ, ਉਸ ਦੇ ਬਾਰੇ ਜਾਣਕਾਰੀ।
ਜਿਵੇਂ ਆਪਣੀਆਂ ਪੰਜ ਸਬ ਡਿਵੀਜ਼ਨਸ ਹੈ, ਸੋ ਹਰੇਕ ਸਬ ਡਿਵੀਜ਼ਨ ਦੇ ਵਿੱਚ ਹਰੇਕ ਥਾਣੇ ਦਾ ਇੱਕ ਏਰੀਆ ਜਿਹੜਾ ਕਿ ਉਹਨਾਂ ਦੇ ਮੁਤਾਬਿਕ ਜਿਸ ਦੀਆਂ ਉਹਨਾਂ ਨੂੰ ਸ਼ਿਕਾਇਤਾਂ ਆ ਰਹੀਆਂ, ਉਹਦੇ ਵਿੱਚ ਕਰਾਇਆ ਜਾ ਰਿਹਾ। ਜਿਵੇਂ ਅਲੀ ਮਹੱਲੇ 'ਚ ਕਰਾਇਆ ਜੀ, ਆਪਾਂ ਇੱਥੇ ਧਾਂਕੀਆਂ ਮਹੱਲੇ 'ਚ ਕਰਾਇਆ, ਰੇੜੂ ਪਿੰਡ 'ਚ ਕਰਾਇਆ, ਗੜੇ ਪਿੰਡ 'ਚ ਕਰਾ ਰਹੇ ਹਾਂ ਤੇ ਬਾਂਬੀਆਵਾਲ 'ਚ ਕਰਾ ਰਹੇ ਹਾਂ, ਕੈਂਟ ਦੇ ਵੀ ਦੋ ਏਰੀਆਜ਼ 'ਚ ਕਰਾ ਰਹੇ ਹਾਂ। ਸੋ ਆਪਾਂ ਵੱਖੋ ਵੱਖਰੀ ਥਾਵਾਂ ਤੇ ਇੱਕ ਟਾਈਮ ਤੇ ਪੂਰੇ ਡਿਸਟ੍ਰਿਕਟ ਦੇ ਥਾਵਾਂ ਤੇ ਜਿੱਥੇ ਕਿ ਸਾਨੂੰ ਨਸ਼ਾ ਵੇਚਣ ਦੀ ਸ਼ਿਕਾਇਤ ਜਾਂ ਪਬਲਿਕ ਨੇ ਸਾਨੂੰ ਡਾਇਰੈਕਟਲੀ ਦੱਸਿਆ ਹੋਵੇ ਜਾਂ ਸੇਫ ਪੰਜਾਬ ਦੀ ਟਿਪ ਲਾਈਨ ਤੇ ਸਾਡੇ ਕੋਲ ਆਇਆ ਹੋਵੇ, ਉਸ ਬੇਸਿਸ ਤੇ ਅਸੀਂ ਰੇਡ ਕਰਕੇ ਕਾਰਵਾਈ ਕਰਾਂਗੇ।
ਲਾਸਟ 'ਚ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਕਈਆਂ ਨੂੰ ਇਹ ਵੀ ਲੱਗ ਰਿਹਾ ਸੀ ਕਿ ਸ਼ਾਇਦ ਹੁਣ ਯੁੱਧ ਨਸ਼ਿਆਂ ਵਿਰੁੱਧ ਚੱਲਦੇ ਹੋਏ ਟਾਈਮ ਹੋ ਗਿਆ ਹੈ ਤੇ ਪੁਲਿਸ ਦੀ ਕਾਰਗੁਜ਼ਾਰੀ 'ਚ ਕੋਈ ਫਰਕ ਪਏਗਾ। ਸੋ ਮੈਂ ਇਹਦੇ ਥਰੂ ਇਹੀ ਦੱਸਣਾ ਚਾਹਾਂਗੀ ਜੀ ਕਿ ਸਾਡੀ ਜਿਹੜੀ ਇਹ ਕਾਰਵਾਈ ਹੈ, ਇਹ ਜਿਸ ਰੂਪ 'ਚ ਜਿਸ ਐਨਰਜੀ ਨਾਲ ਪਹਿਲਾਂ ਚੱਲ ਰਹੀ ਸੀ, ਹੁਣ ਵੀ ਅਸੀਂ ਉਸੇ ਐਨਰਜੀ ਨਾਲ ਇਸ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਜੀ ਤੇ ਇਹ ਸਾਡੀ ਕਾਰਵਾਈ ਜਾਰੀ ਰਹੇਗੀ।
Thank you.
Thank you.
Sector 79 ਵਿੱਚ ਸਮਾਗਮ ਮੌਕੇ ਹਲਕਾ ਵਿਧਾਇਕ ਕੁਲਵੰਤ ਸਿੰਘ ਨੇ ਲਾਭਪਾਤਰੀਆਂ ਨੂੰ ਸੌਂਪੇ ਟੈਕਸੀ ਸਟੈਂਡ ਰੈਗੂਲਰ। ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਹੈ ਕਿ ਮੋਹਾਲੀ ਵਿੱਚ ਕਈ ਥਾਵਾਂ ਉੱਤੇ ਪਹਿਲਾਂ ਵੀ ਟੈਕਸੀ ਸਟੈਂਡ ਚੱਲਦੇ ਹਨ, ਪਰ ਇਹ ਰੈਗੂਲਰ ਨਹੀਂ ਸਨ। ਹੁਣ ਇਹਨਾਂ ਨੂੰ ਰੈਗੂਲਰ ਕਰ ਦਿੱਤਾ ਗਿਆ ਤੇ ਨਾਲ ਹੀ ਕੁਝ ਨਵੇਂ ਲਾਇਸੈਂਸ ਵੀ ਜਾਰੀ ਕੀਤੇ ਗਏ ਹਨ।
ਕੱਲ੍ਹ ਜਿਹੜੇ ਨੇ 12 ਟੈਕਸੀ ਸਟੈਂਡ ਅਲਾਟ ਕੀਤੇ ਗਏ ਨੇ, ਟੋਟਲ 24 ਕਰਨੇ ਨੇ। ਤਿੰਨ ਵੈਰੀਫਿਕੇਸ਼ਨ ਲਈ ਗਏ ਹੋਏ ਨੇ ਤੇ ਜਿਹੜੇ 9 ਨੇ ਰਹਿ ਗਏ, ਉਹਨਾਂ ਦੇ ਕਾਗਜ਼ ਪੂਰੇ ਨਹੀਂ ਹੋਏ। ਜਿਵੇਂ ਉਹਨਾਂ ਦੇ ਕਾਗਜ਼ ਪੂਰੇ ਹੁੰਦੇ ਨੇ, ਉਹਨਾਂ ਨੂੰ ਵੀ ਜਿਹੜੀ ਅਲਾਟਮੈਂਟ ਕਰ ਦਿੱਤੀ ਜਾਊਗੀ। ਇਹ ਬੜੀ ਦੇਰ ਤੋਂ ਲਟਕਿਆ ਹੋਇਆ ਮਸਲਾ ਸੀ ਤੇ ਅੱਜ ਇਹ ਹੱਲ ਹੋਇਆ ਤੇ ਮੈਂ ਸਾਰੇ ਜਿੰਨੇ ਵੀ ਟੈਕਸੀ ਸਟੈਂਡ ਵਾਲੇ ਨੇ, ਜਿਨ੍ਹਾਂ ਨੂੰ ਅੱਜ ਅਲਾਟਮੈਂਟ ਲੈਟਰ ਦਿੱਤੇ ਗਏ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਨਾਲ ਹੀ ਜਿਨ੍ਹਾਂ ਦੇ ਰਹਿ ਗਏ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਜਲਦੀ ਉਹ ਆਪਣੇ ਕਾਗਜ਼ ਪੱਤਰ ਪੂਰੇ ਕਰਨ ਤੇ ਜਿਹੜਾ ਆਪਣਾ ਇਹ ਸਰਟੀਫਿਕੇਟ ਜਾਰੀ ਕਰਵਾਉਣ ਔਰ ਆਪਣੇ ਟੈਕਸੀਆਂ ਤੇ ਆਪਣਾ ਕੰਮ ਕਰਨ।
ਕੁਲਦੀਪ ਸਿੰਘ ਹੈ ਜੀ, ਮੈਂ ਮੋਹਾਲੀ।
ਚਾਹੋਗੇ, ਤੁਹਾਨੂੰ ਜਿਹੜੇ ਟੈਕਸੀ ਸਟੈਂਡ ਮਿਲੇ ਨੇ, ਕਿੰਨੀ ਕੁ ਇਹਦਾ ਤੁਹਾਨੂੰ ਬੈਨੀਫਿਟ ਹੋਣ ਵਾਲਾ?
ਅਸੀਂ ਜਦੋਂ 2014 ਤੋਂ ਕੁਲਵੰਤ ਸਿੰਘ ਜੀ ਉਦੋਂ ਮੇਅਰ ਹੁੰਦੇ ਸੀ, ਉਦੋਂ ਉਹਨਾਂ ਨੇ ਸਾਡੇ ਸਰਵੇ ਕਰਵਾਏ ਸੀ। ਉਹ ਅੱਜ ਉਹਨਾਂ ਦੀ ਸਰਕਾਰ ਦੇ ਵਿੱਚ ਜਾ ਕੇ 2025 ਦੇ ਵਿੱਚ ਉਹਨਾਂ ਦੇ ਹੱਥ ਤੋਂ ਹੀ ਲੈਟਰ ਲੈ ਕੇ ਬੜਾ ਵਧੀਆ ਲੱਗਿਆ ਸਾਨੂੰ ਵੀ ਅੱਜ ਉਹ ਕੰਪਲੀਟ ਹੋ ਗਿਆ ਸਾਡਾ ਕੰਮ।
ਇਹਦੇ ਨਾਲ ਕਿੰਨਾ ਕੁ ਫਰਕ ਹੋਊਗਾ? ਕਿਉਂਕਿ ਓਲਾ ਊਬਰ ਆ ਜਿਹੜੀ, ਉਹਨੇ ਵੈਸੇ ਹੀ ਟੈਕਸੀ ਦਾ ਕੰਮ ਬੜਾ
ਸਰ, ਓਲਾ ਉਬਰ ਨੇ, ਹਾਂਜੀ।
ਕਈ ਡਰਾਈਵਰ ਕਹਿੰਦੇ ਨੇ ਕਿ 5 ਲੱਖ ਇਹ ਦਿੱਤਾ ਗਿਆ, 2 ਲੱਖ ਅਸੀਂ ਉਹਦੇ ਤੇ ਲਾਵਾਂਗੇ ਕਮਰੇ ਤੇ, ਫਿਰ ਮਹੀਨੇ ਦਾ ਕਿਰਾਇਆ ਵੀ ਜਿਹੜਾ ਵਾ ਪਹਿਲਾਂ ਹੀ ਨਹੀਂ ਕੋਈ ਸਾਡਾ ਖਰਚਾ ਨਿਕਲ ਰਿਹਾ, ਤੇ ਇਹਦੇ ਨਾਲ ਤੁਸੀਂ ਕਿਵੇਂ ਸਰਵਾਈਵ ਕਰੋਗੇ?
ਸਰ, ਐਕਚੁਅਲ ਦੇ ਵਿੱਚ ਅਸੀਂ ਕੰਮ ਜਿਹੜਾ ਕਰਦੇ ਹਾਂ, ਅਸੀਂ ਓਲਾ ਉਬਰ ਦੀ ਤਰ੍ਹਾਂ ਕੰਮ ਨਹੀਂ ਕਰਦੇ। ਉਹਦੇ ਨਾਲ ਸਾਡਾ ਬਿਜ਼ਨਸ ਇਫੈਕਟ ਹੋਇਆ।
ਉਹੀ ਤਾਂ ਤੁਹਾਨੂੰ ਕਹਿ ਰਹੇ ਹਾਂ ਜੀ, ਉਹ ਤਾਂ ਕਹਿੰਦੇ ਸਾਨੂੰ ਇਹ ਤਾਂ
ਇਹਦੇ ਲਈ ਨਾ ਸਰ, ਤੁਹਾਨੂੰ ਵੀ ਅਸੀਂ ਪ੍ਰੈਸ ਨੋਟ ਵੀ ਦਵਾਂਗੇ ਨਾ, ਜਿਹੜੀਆਂ ਗੱਡੀਆਂ ਪ੍ਰਾਈਵੇਟ ਚੱਲਦੀਆਂ ਨੇ, ਉਹਨਾਂ ਨੂੰ ਰੋਕਣਾ ਚਾਹੀਦਾ। ਹੁਣ ਤੁਸੀਂ ਜਿਹੜੇ ਡੀਲਰ ਨੇ, ਉਹ ਸੈਲਫ ਡਰਾਈਵ ਤੇ ਕਾਰਾਂ ਦੇ ਦਿੰਦੇ ਨੇ। ਇਹ ਸਾਰੀਆਂ ਲਈ ਅਸੀਂ ਮੰਗ ਪੱਤਰ
ਪਸ਼ੂਆਂ ਦਾ ਚਾਰਾ ਕੁਤਰਨ ਗਈ ਸੀ ਇੱਕ ਔਰਤ, ਪਰ ਮੋਟਰ ਵਿੱਚ ਚੁੰਨੀ ਫਸ ਗਈ, ਜਿਸ ਨਾਲ ਗਰਦਨ ਦਾ ਮਣਕਾ ਟੁੱਟ ਗਿਆ ਤੇ ਮੌਕੇ ਤੇ ਹੀ ਮੌਤ ਹੋ ਗਈ। ਮਾਮਲਾ ਫੇਸ 1 ਮੋਹਾਲੀ ਦਾ ਹੈ ਤੇ ਮਰਨ ਵਾਲੀ ਔਰਤ ਦੀ ਪਹਿਚਾਣ ਅਮਨ ਦੇ ਰੂਪ ਵਿੱਚ ਹੋਈ ਹੈ ਤੇ ਉਹ 52 ਸਾਲ ਦੀ ਸੀ। ਤਸਵੀਰਾਂ ਸਾਫ਼ ਹਨ ਕਿ ਕਿਸ ਤਰ੍ਹਾਂ ਚਲਦੀ ਮੋਟਰ ਨੇ ਔਰਤ ਨੂੰ ਥੱਲੇ ਸੁੱਟ ਦਿੱਤਾ ਤੇ ਸਿਰ ਤੇ ਸੱਟ ਲੱਗ ਗਈ। ਹਾਲਾਂਕਿ ਜ਼ਖਮੀ ਹਾਲਤ ਵਿੱਚ ਹਸਪਤਾਲ ਵਿੱਚ ਲਿਜਾਇਆ ਗਿਆ, ਪਰ ਉੱਥੇ ਡਾਕਟਰਾਂ ਨੇ ਮ੍ਰਿਤਕ ਐਲਾਨ ਕਰ ਦਿੱਤਾ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।